ਫਿਲੌਰ ਸ਼ਹਿਰ ਵਿੱਚ ਲੁਟੇਰਿਆਂ ਦਾ ਰਾਜ, ਦਿਨ ਦਿਹਾੜੇ ਦੇ ਰਹੇ ਨੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ। ਜਿਸ ਦੱਸਦੀਏ ਕਿ ਅੱਜ ਦੁਪਹਿਰੇ ਤਿੰਨ ਵਜੇ ਦੇ ਕਰੀਬ ਇੱਕ ਕਾਲੀ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਆਏ ਦੋ ਲੁਟੇਰਿਆਂ ਨੇ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਅਤੇ ਆਪ ਦੇ ਸੀਨੀਅਰ ਆਗੂ ਡਾਕਟਰ ਰਾਕੇਸ਼ ਸ਼ਰਮਾ ਦੀ ਆਰ ਕੇ ਡਰੱਗ ਸਟੋਰ, ਜੋ ਕਿ ਸਿਵਲ ਹਸਪੀਟਲ ਦੇ ਨਜ਼ਦੀਕ ਹੈ, ਤੇ ਤੇਜ਼ ਹਥਿਆਰਾਂ ਦੀ ਨੋਕ ਤੇ ਕੀਤੀ ਲੁੱਟ। ਪ੍ਰਾਪਤ ਜਾਣਕਾਰੀ ਅਨੁਸਾਰ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਕੋਲੋਂ ਦੋ ਨਕਾਬਪੋਸ਼ ਲੁਟੇਰਿਆਂ ਨੇ ਤੇਜ਼ ਹਥਿਆਰਾਂ ਦੀ ਨੋਕ ਤੇ ਹਜ਼ਾਰਾਂ ਦੀ ਨਕਦੀ ਲੁੱਟ ਲਈ ਅਤੇ ਨੌਜਵਾਨ ਨੂੰ ਤੇਜ਼ ਹਥਿਆਰਾਂ ਨਾਲ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਨੌਜਵਾਨ ਜੋਗਾ ਸਿੰਘ ਨੇ ਦੱਸਿਆ ਕਿ ਉਹ ਦੁਪਹਿਰ ਵੇਲੇ ਰੋਟੀ ਖਾ ਰਿਹਾ ਸੀ ਤੇ ਕਾਲੀ ਐਕਟਿਵਾ ਤੇ ਸਵਾਰ ਹੋ ਕੇ ਦੋ ਨਕਾਬਪੋਸ਼ ਲੁਟੇਰੇ ਆਏ ਅਤੇ ਆਉਂਦੇ ਹੀ ਦੁਕਾਨ ਦੇ ਅੰਦਰ ਦਾਖਲ ਹੋ ਗਏ, ਜਿਨ੍ਹਾਂ ਨੇ ਅਮ- ਆਪਣੇ ਮੂੰਹ ਬੰਨੇ ਹੋਏ ਸਨ ਅਤੇ ਹੱਥਾਂ ਵਿੱਚ ਤੇਜ਼ ਹਥਿਆਰ ਸਨ, ਜਿਨ੍ਹਾਂ ਨੇ ਮੇਰੇ ਉੱਪਰ ਆਉਂਦਿਆਂ ਹੀ ਤੇਜ਼ ਹਥਿਆਰਾਂ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਗੱਲੇ ਵਿੱਚੋਂ ਪਈ ਨਕਦੀ ਚੱਕਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਫਿਰ ਮੇਰੇ ਤੇ ਦੁਬਾਰਾ ਵਾਰ ਕੀਤੇ ਅਤੇ ਮੇਰੀ ਖੱਬੀ ਬਾਂਹ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਜਾਂਦੇ ਜਾਂਦੇ ਉਹ ਗੱਲੇ ਵਿੱਚ ਪਈ ਸਾਰੇ ਦਿਨ ਦੀ ਸੇਲ ਦੀ ਰਕਮ ਵੀ ਲੈ ਕੇ ਫਰਾਰ ਹੋ ਗਏ। ਉਧਰ ਖਬਰ ਮਿਲਦਿਆਂ ਹੀ ਥਾਣਾ ਫਿਲੌਰ ਦੇ ਸਬ ਇੰਸਪੈਕਟਰ ਅਮਰੀਕ ਸਿੰਘ ਮੌਕੇ ਤੇ ਪੁੱਜੇ ਅਤੇ ਦੁਕਾਨ ਦੇ ਅੰਦਰ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲਣੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਪੂਰੀ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਲੁਟੇਰਿਆਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ। ਉਧਰ ਡਾਕਟਰ ਰਾਕੇਸ਼ ਸ਼ਰਮਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਭਾਜੀ, ਕੀ ਨਾਮ ਆ?
ਜੋਗਾ ਸਿੰਘ ਭਾਜੀ।
ਕੀ ਹੋਇਆ ਭਾਜੀ ਦੁਕਾਨ ਤੇ?
ਭਾਜੀ, ਮੈਂ ਰੋਟੀ ਖਾ ਰਿਹਾ ਸੀਗਾ ਬੈਠਾ, ਇੱਥੇ ਬੈਠਾ ਸੀਗਾ, ਠੀਕ ਆ। ਬੰਦੇ ਆਏ ਆ ਦੋ ਅਤੇ ਆ ਕੇ ਇੱਦਾਂ ਦੁਕਾਨ 'ਤੇ ਖੜ੍ਹੇ, ਮੈਨੂੰ ਲੱਗਾ ਗਾਹਕ ਆ। ਮੈਂ ਉੱਠ ਕੇ ਖੜ੍ਹਾ ਹੋਇਆ, ਖੜ੍ਹਾ ਹੋਣ ਲੱਗਾ, ਖੜ੍ਹਾ ਵੀ ਨਹੀਂ ਹੋਇਆ ਹੈਗਾ, ਖੜ੍ਹਾ ਹੋਣ ਹੀ ਲੱਗਾ ਸੀ। ਮੈਂ ਕਿਹਾ ਹਾਂਜੀ ਭਾਜੀ। ਮੇਰੇ ਬਸ ਗੰਡਾਸੇ ਸਿੱਟਣੇ ਸ਼ੁਰੂ ਕਰ ਦਿੱਤੇ। ਗੰਡਾਸੇ ਸਿੱਟੇ ਆ ਅਤੇ ਮੈਂ ਥੋੜ੍ਹਾ ਜਿਹਾ ਉੱਧਰ ਨੂੰ ਘੁੰਮਿਆ ਵਾਂ, ਠੀਕ ਆ, ਗੱਲੇ ਵੱਲ ਨੂੰ ਜਦੋਂ ਹੋਏ ਆ ਅਤੇ ਫਿਰ ਮੇਰੇ ਗੰਡਾਸੇ ਸਿੱਟੀ ਗਏ।
ਅਤੇ ਉਲਟਾ ਮੈਨੂੰ ਧਮਕੀਆਂ ਦੇਈ ਜਾਣ ਵੀ ਤੁਸੀਂ ਯਾਨੀ ਕਿ ਆਸ਼ਕੀਆਂ ਕਰਦੇ ਆ ਮੈਡੀਕਲਾਂ ਦੇ ਉੱਤੇ, ਵੀ ਤੁਹਾਨੂੰ ਸ਼ੁਕਰ ਕਰ ਤੈਨੂੰ ਮਾਰ ਕੇ ਨਹੀਂ ਚੱਲਾ, ਤੇਰੇ ਪੁੱਠੇ ਗੰਡਾਸੇ ਸੁੱਟਦਾ ਪਿਆ ਵਾਂ। ਕਹਿੰਦਾ ਜੋ ਹੈਗਾ ਕੱਢ ਦੇ। ਮੈਂ ਕਿਹਾ, ਮੈਂ ਤਾਂ ਹੱਥ ਵੀ ਜੋੜੇ, ਮੈਂ ਕਿਹਾ ਭਰਾ ਮੈਂ ਤਾਂ ਕੰਮ ਕਰਦਾ, ਮੇਰੀ ਕਿਹੜਾ ਆਪਦੀ ਦੁਕਾਨ ਆ। ਕਹਿੰਦਾ ਜੋ ਹੈਗਾ ਕੱਢ ਦੇ ਬਸ, ਤੈਨੂੰ ਮਾਰ ਕੇ ਨਹੀਂ ਚੱਲੇ ਹੈਗੇ, ਸ਼ੁਕਰ ਕਰ। ਮੇਰੇ ਸਿੱਟੀ ਆ ਗੰਡਾਸੇ ਗੰਡੂਸੇ। ਉਹਨੇ ਆਹ ਕਾਗਜ਼ਾਂ ਜਿਹਾ ਵਾਲਾ ਡੱਬਾ ਜਿਹਾ ਕੱਢਿਆ ਵਾ, ਡੱਬਾ ਕੱਢਿਆ ਅਤੇ ਉਹਨੂੰ ਪੈਸੇ ਨਹੀਂ ਮਿਲੇ ਅਤੇ ਉਹਦੇ ਨਾਲ ਹੀ ਗੱਲੇ 'ਤੇ ਧਿਆਨ ਪੈ ਗਿਆ, ਚਾਬੀ 'ਤੇ ਵੀ ਪੈ ਗਿਆ ਧਿਆਨ। ਉਹਨੇ ਗੱਲਾ ਐਂ ਖੋਲ੍ਹਿਆ, ਗੱਲਾ ਤਾਂ ਪਹਿਲਾਂ ਤਾਂ ਖੁੱਲ੍ਹਾ ਨਹੀਂ, ਫਿਰ ਉਹਨੇ ਚਾਬੀ ਘੁਮਾਈ ਆ, ਚਾਬੀ ਘੁਮਾ ਕੇ ਗੱਲਾ ਖੋਲ੍ਹਿਆ ਅਤੇ ਜੋ ਕਿੰਨਾ ਕੈਸ਼ ਸੀ, ਅੱਜ ਦੀ ਸੇਲ ਸੀ ਜੋ, ਉਹ ਸਾਰੀ ਲੈ ਕੇ ਚੱਲ ਗਏ।
ਕਿੰਨਾ ਕੁ ਅੰਦਾਜ਼ਾ ਕਰਿਆ?
ਅੰਦਾਜ਼ਾ ਤਿੰਨ ਤੋਂ ਚਾਰ ਹਜ਼ਾਰ ਹੱਦ, ਬਾਕੀ ਐਗਜੈਕਟ ਤਾਂ ਲਿਖਤ ਸਾਡੇ ਤੋਂ ਪਈ ਹੁੰਦੀ।
ਕਿੰਨੇ ਜਣੇ ਕਿੰਨੇ ਜਣੇ ਸੀ ਉਹ?
ਦੋ ਜਾਣੇ ਸੀਗੇ।
ਕਾਹਤੇ ਆਏ, ਕੁਛ ਪਤਾ?
ਸਕੂਟਰੀ 'ਤੇ ਆ ਜੀ, ਬਲੈਕ ਰੰਗ ਦੀ ਐਕਟੀਵਾ।
ਬਲੈਕ ਰੰਗ ਦੀ ਹੈ।
ਹਾਂਜੀ।
ਤੇ ਜੇ ਅਹ, ਪਛਾਣ ਹੈਗੀ ਕੋਈ ਉਹਨਾਂ ਦੀ?
ਪਛਾਣ।
ਮੈਂ ਅਮਰੀਕ ਸਿੰਘ, ਸਬ ਇੰਸਪੈਕਟਰ ਥਾਣਾ ਫਿਲੌਰ ਤੋਂ। ਇਤਲਾਹ ਮਿਲੀ ਸੀ, ਮੌਕੇ ਤੇ ਪਹੁੰਚਾ ਪੁਲਿਸ ਪਾਰਟੀ ਲੈ ਕੇ ਤੇ ਸੱਟ ਤੇ ਲੱਗੀ ਆ ਬੱਚੇ ਤੇ, ਪਰ ਚਲੋ ਠੀਕ ਆ, ਬਚਾਅ ਹੋ ਗਿਆ ਕਾਫੀ। ਤੇ ਉਹ ਜਿਹੜੇ ਆ, ਦੋ ਸ਼ੱਕੀ ਵਿਅਕਤੀ ਹੈ, ਕੈਮਰੇ ਵਿੱਚ ਦੇਖ ਰਹੇ ਆ, ਅਜੇ ਹੋਰ ਕੈਮਰੇ ਚੈੱਕ ਕਰਨੇ ਬਾਕੀ ਹੈ ਤੇ ਉਹਨਾਂ ਦੇ ਫੇਸ ਜਿਹੜੇ ਆ ਜੇ ਉਹ ਪਰਨੇ ਵਗੈਰਾ ਨਾਲ ਢੱਕੇ ਹੋਏ ਆ। ਅਜੇ ਕੋਈ ਗੱਡੀ ਦਾ ਨੰਬਰ ਵੀ ਪੂਰਾ ਕਲੀਅਰ ਨਹੀਂ ਆ ਰਿਹਾ ਮੈਂ ਐਕਟਿਵਾ ਦਾ, ਇੰਨਾ ਕਾਲੇ ਰੰਗ ਦੀ ਐਕਟਿਵਾ ਦਿਸ ਰਹੀ ਹੈ। ਤੇ ਕੋਈ ਨਹੀਂ, ਆਪਾਂ ਕੈਮਰਿਆਂ ਦੀ ਡਿਟੇਲ ਕੱਢ ਕੇ, ਸਰਚ ਕਰਕੇ ਪੂਰੀ, ਤੇ ਜਲਦੀ ਤੋਂ ਜਲਦੀ ਉਹਨਾਂ ਤੱਕ ਪਹੁੰਚਾਂਗੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਅ, ਆਪਣੇ ਅੱਜ ਦੀ ਸੇਲ ਦੱਸ ਰਹੇ।
ਤੇ ਮੁੰਡੇ ਦੇ ਸੱਟ ਕਿੰਨੀ ਕੁ ਹੈਗੀ? ਉਹ ਜਿੱਦਾਂ ਉਹਨੇ ਦੱਸਿਆ ਵੀ ਦਸ ਨਾਮ।
ਮੁੰਡੇ ਦੇ ਸੱਟ ਤੇ ਉਹ ਤਾਂ ਚਲੋ ਡਾਕਟਰ ਦੱਸ ਸਕਦੇ ਜੀ, ਤੇ ਬਾਕੀ ਡਾਕਟਰ ਦੀ ਰਿਪੋਰਟ ਆ ਰਹੀ ਆ, ਦੇਖ ਕੇ ਦੱਸ ਦਿੰਦੇ ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।